ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ ਤੇ ਦੋਵਾਂ ਦੇ ਮਗਰ ਹੀ ਵੱਛੀਆਂ ਵਾ, ਸੋਹਣੀਆਂ ਵੱਛੀਆਂ ਵਾ ਮਗਰ। ਇੱਕ ਤੁਹਾਨੂੰ ਆ ਜਰਸੀ ਕ੍ਰੋਸ ਚ ਵੈੜ ਤੁਹਾਨੂੰ ਦਿਖਾਉਣੀ ਜਰਸੀ 'ਚ, ਤੇ ਇੱਕ ਤੁਹਾਨੂੰ ਆ ਵੀ ਤਾਜੀ ਸੂਈ ਵੈੜ ਤੁਹਾਨੂੰ ਦਿਖਾਉਣੀ ਆ। ਇਹਦੇ ਮਗਰ ਵੀ ਵੱਛੀ ਬੜੀ ਪਿਆਰੀ ਆ। ਸੂਈਆਂ ਦਾ ਇਹ ਵਾਧਾ ਵਾ ਵੀ ਆਪਣੀਆਂ ਦੋਵੇਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਓ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਅਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ।
ਹਾਂਜੀ।
ਤੇ ਅਜੇ ਹੋਈ ਨਹੀਂ ਅੱਖ ਸਹੀ ਪੂਰੀ?
ਬਸ ਠੀਕ ਹੈ, ਇੱਦਾਂ ਥੋੜ੍ਹਾ ਜਿਹਾ ਥਾਂ ਠੰਡ ਠੁੰਡ ਹਵਾ ਹੁਵਾ ਪੈਂਦੀ ਹੈ। ਹਾਂਜੀ
ਅੱਛਾ, ਤੇ ਉਹਦੇ ਕਰਕੇ ਫਿਰ ਐਨਕ ਅਜੇ ਲੱਗਣ ਦੀ ਆ।
ਹਾਂਜੀ।
ਹੋਰ ਫਿਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂ ਹਾਂ, ਕੰਮ ਮਿਲ ਜੀਦਾ। ਹੁਣੇ ਵੀ ਵਹਿੜਾਂ ਹੈਗੀਆਂ ਅੰਦਰ ਬੱਧੀਆਂ, ਦਿਨ ਲੈਂਦੀਆਂ ਦਸ ਦਸ। ਤੁਹਾਨੂੰ ਪਤਾ ਆਪਾਂ ਆਪਾਂ ਡੰਗਰ ਹਾਜ਼ਰ ਜਾਂ ਸੂਇਆ ਹੀ ਵੇਚਦੇ ਆ। ਹਾਂ।
ਹਾਂਜੀ ਹਾਂਜੀ,
ਡੰਗਰ ਖੁਸ਼ ਹੋ ਕੇ ਲੈ ਜਾਂਦਾ ਨੇ, ਸੂਈਆਂ ਦੋਵੇਂ, ਆਪਣੀ ਕੋਈ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ ਨੇ।
ਠੀਕ ਆ।
ਹਾਂਜੀ
ਆਉਂਦੇ ਫਿਰ ਤੁਹਾਡੇ ਫੈਨਾਂ ਦੇ ਫੋਨ ਫਿਰ?
ਹਾਂਜੀ, ਫੋਨ ਤੇ ਬੜੇ ਆਉਂਦੇ ਜੀ, ਮਾਲ ਇਥੋਂ ਘੱਟ ਲੱਭਦਾ ਚੰਗਾ ਮਾਲ ਲੱਭਦਾ। ਆਪਾਂ ਆਪਾਂ ਸਾਡੇ ਗਾਹਕ ਵੀ ਖਰੇ ਵਾ- ਮਾਲ ਵਾਲੇ ਆ ਤੇ ਅਸੀਂ ਆਪ ਵੀ ਖਰੇ, ਚੰਗਾ ਡੰਗਰ ਲਿਆ ਕੇ ਵੇਚ ਕੇ ਖੁਸ਼ ਹੁੰਦੀ ਹੈ।
ਠੀਕ ਹੈ।
ਹਾਂ
ਨਾਲੇ ਸੂਏ ਸਵਾਏ ਦਾ ਇਹ ਵਾਧਾ ਆ ਵੀ ਤੁਹਾਡੇ ਘਰੋਂ ਰਮਾਨ ਨਾਲ ਕਿਸੇ ਨੇ ਦੋ ਟਾਈਮ ਚਵਾਈ ਕਰਕੇ ਲੈ ਜਾਣੀ।
ਹਾਂ। ਸੂਆ ਸਾਨੂੰ ਅੱਗੇ ਆ ਵੀ ਜਾਂਦੇ ਸਾਡੇ ਫੈਨ ਫੂਨ ਵਾਲੇ ਵੀ ਤੁਸੀਂ ਥਣ ਥੁਣ ਤੁਸੀਂ ਚੰਗਾ ਕਿੱਥੋਂ ਲੱਭ ਲਿਆਉਂਦੇ ਜੀ, ਬਹੁਤੀਆਂ ਗਾਵਾਂ ਦੇ ਥਣ ਨਹੀਂ ਗੱਲ ਸਹੀ, ਦੁੱਧ ਤੇ ਸੇਵਾ ਦਾ ਥਣ ਥੁਣ ਚੰਗਾ ਹੋਵੇ, ਸੀਲ ਹੋਣ ਕਿ ਨਹੀਂ, ਕੋਈ ਜਨਾਨੀ ਚੋਵੇ, ਨਿਆਣਾ ਚੋਵੇ, ਕੋਈ ਜਾ ਕੇ ਕੰਮ ਕਰਤ ਨਹੀਂ ਹੋਵੇ।
ਅੱਛਾ, ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ। ਥਣ ਬੜਾ ਕਮਾਲ ਦਾ ਇਹਦੇ ਕੋਲ, ਤੇ ਇਹਦੇ ਮਗਰ ਵੱਛੀ ਬੜੀ ਕਮਾਲ ਦੀ ਆ।
ਜੀ ਦੂਜੀ ਤੇ ਠੀਕ ਹੈ, ਸੈਕਸ ਮਿਲਦੀ ਜੀ। ਬਾਕੀ ਬਹੁਤ ਹੀ ਠੰਡੀ ਠੰਡੀਆਂ, ਵੇਖੋ ਕਿੱਥੇ ਕਿੱਥੇ ਥਣ ਤੇ ਚਵਾਈ ਵੀ ਐ, ਮੋਟਰ ਹੀ ਲੱਗੀ ਹਿਸਾਬ ਲਾ ਲਓ।
ਥਣ ਵੀ ਚੰਗਾ ਦੂਰ ਦੂਰ ਲੱਗਾ। ਠੀਕ ਆ,
ਲਓ
ਨਾ ਦੇਖ ਸਕਦੇ ਜੀ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ, ਆਹ ਦੇਖ ਸਕਦੇ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਆ।
ਦੇਖੋ। ਹਾਂ, ਇਹ ਤਾਂ ਮੈਂ
ਕਿੰਨੇ ਦਿਨ ਹੋਏ ਜਿਹਨੇ ਸੂਈ ਨੂੰ?
ਇਹਨੂੰ ਅੱਜ ਵੀ ਜੀ ਛੇਵਾਂ ਦਿਨ ਹੋ ਗਿਆ ਜੀ, ਇਹ ਪ- ਤੇਈ ਤਰੀਕ ਨੂੰ ਸੂਈ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ, ਵੱਡਾ ਜਣੇ ਅਗਲੇ ਦਿਨ ਉੱਦਣ। ਦੁੱਧ ਵੀ ਜੀ ਹੁਣ ਵੀਹ ਲੀਟਰ ਬੌਲਾ ਹੀ ਹੈ ਥੱਲੇ ਇਹਦੇ।
ਅੱਛਾ, ਵੀਹ ਲੀਟਰ ਤਿਆਰ ਮੌਕੇ ਤੇ।
ਆਹੋ, ਬਾਕੀ ਚਵਾਈ ਬਹੁਤ ਛੇਤੀ ਮੰਗਦੀ ਹੈ, ਮਤਲਬ ਪੰਜਾਂ ਛੇਆਂ ਘੰਟਿਆਂ ਬਾਅਦ ਬਣ ਜਾਂਦੀ ਹੈ। ਜੇ ਆਪਾਂ ਤਿੰਨ ਟਾਈਮ ਕੱਢ ਲਾਂਗੇ ਤਾਂ ਦੋ ਕਿੱਲੋ ਵੱਧ ਵੀ ਕੱਢ ਸਕਦੇ ਹਾਂ।
ਅੱਛਾ
ਬਾਕੀ ਆਪਾਂ ਹੁਣ ਦੋ ਟਾਈਮ ਕੋਈ ਚੋਊਗਾ ਵੀ ਹੈਗਾ ਵੀਹ, ਆਪਾਂ ਅਠਾਰਾਂ ਕਿੱਲੋ ਦੀ ਗਰੰਟੀ ਦੇਵਾਂਗੇ ਦੋ ਟਾਈਮ ਚੋਣ ਦੀ।
ਅੱਛਾ, ਜਿਹੜਾ ਘਰੋਂ ਚਵਾ ਕੇ ਦੋਗੇ।
ਜੇ ਤਿੰਨ ਟਾਈਮ ਚਾਹੂਗਾ ਤਾਂ ਵੀਹ ਤੋਂ ਪਲੱਸ ਚੋਊਗਾ ਹੋਣੀ।
ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਦੇ ਵੀ ਜੀ ਪੱਚੀ ਕਿੱਲੋ ਦੀ ਪਿਛਲੀ ਦਾ ਕਪੈਸਿਟੀ ਇਹਦੀ।
ਅੱਛਾ,
ਉਹ ਆਂਦੇ ਸੀ ਤੇ ਅਸੀਂ ਅਸੀਂ ਦਿੰਦੇ ਚਲੋ ਪਤਾ ਨਹੀਂ ਹੁੰਦਾ, ਬਾਕੀ ਜਿਹੜੇ ਹਿਸਾਬ ਨਾਲ ਨੇ ਬੌਲਾ ਸਟਾਰਟ ਕੀਤਾ ਦੁੱਧ ਐਤਕੀ ਤੀਹ ਦੇ ਲਾਗੇ ਪਾ ਦੂਗੀ।
ਖੋਲੋ ਹਾਂ ਫਿਰ ਤੋਰੀਏ।
ਹਾਂਜੀ।
ਆਜੋ ਲੈ ਆਓ ਜੀ।
ਬਾਕੀ ਜਿੱਥੇ ਮਰਜ਼ੀ ਬਹਿ ਜਾ ਮਗਰ ਚਲੋ ਜੀ, ਬੱਚੇ ਵੀ ਅੰਦਰ ਆ।
ਠੀਕ ਹੈ। ਬਾਕੀ ਥਣ ਬੜਾ ਕਮਾਲ ਦਾ ਵਾ ਇਹਦੇ ਕੋਲ।
ਤੇ ਰਾਤ ਦਾ ਰੱਖਣਾ
ਲੈ ਜਾਓ ਜੀ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਵੇਖ ਲਓ ਵੀਰ ਜੀ, ਦੁੱਧ ਦੇ ਹਿਸਾਬ ਨਾਲ ਤੇ ਮਗਰ ਬੱਚਾ ਵੀ ਚੰਗਾ ਵਾ, ਤੇ ਸੈਕਸੀ ਹੁੰਦੀ ਵੱਛੀ ਆ।
ਹਾਂਜੀ
ਤੇ ਮੁੱਲ ਤੇ ਭਾਵੇਂ ਲੱਖ ਸਵਾ ਲੱਖ ਹੀ ਕਰੀ ਜਾਈਏ, ਬਾਕੀ ਆਪਾਂ ਜਾਇਜ਼ ਦੇ ਦਾਂਗੇ ਤੇ ਫੋਨ ਤੇ ਕਰ ਦਾਂਗੇ ਮੁੱਲ।
ਹਾਂਜੀ। ਅੱਛਾ ਅੱਛਾ, ਮੁੱਲ ਇਹਦਾ ਫੋਨ ਤੇ ਕਰਨਾ।
ਮੁੱਲ ਹਾਂਜੀ ਜਾਇਜ਼ ਆ, ਬਾਕੀ ਤਾਂ ਭੈਣ ਭਰਾ ਕਰੂ ਦੁੱਧ ਦੇ ਨਜ਼ਾਰੇ ਲਊਗਾ ਪੂਰੇ।
ਅੱਛਾ,
ਬਾਕੀ ਰੋਲਾ ਥਣ ਵਿਰਲਾ ਕੇ ਕਰਮਾਂ ਨਾਲ ਲੱਭਦਾ ਇਹੋ ਜਿਹਾ, ਚਲ ਠੰਡੀ ਸੀਲ ਆ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਦਿਖਾਉਣੀ ਆ, ਤੇ ਉਹਦਾ ਕਿੰਨਵਾਂ ਸੂਆ ਅੱਜ?
ਬਾਕੀ ਵੀ ਜੀ ਪਹਿਲੇ ਨੰਬਰ ਸੀ, ਇਹਦੇ ਸਾਈਡਾਂ ਦੇ ਦੰਦ ਕੱਢਣ ਡਈ ਹੈ।
ਅੱਛਾ
ਸੂਆ ਪਹਿਲਾਂ ਹੀ ਲੱਗਦਾ ਵਾ, ਪਰ ਆਪਾਂ ਅਸੀਂ ਦੂਜਾ ਕਹਿੰਦੇ ਵੀ ਸ਼ਾਇਦ ਦੁੱਧ ਦੁੱਧ ਇੰਨਾ ਦੁੱਧ ਕਰ ਗਈ ਬੌਲਾ, ਦੂਜਾ ਸੂਆ ਹੋਣਾ ਹਨਾ।
ਅੱਛਾ।
ਇਹ ਪਹਿਲਾਂ ਐਡੀ ਛੇਤੀ ਨਹੀਂ ਦੁੱਧ ਇੰਨਾ ਕਰਦੀਆਂ।
ਹਾਂਜੀ ਹਾਂ ਹਾਂਜੀ ਹਾਂਜੀ।
ਹਾਂਜੀ,
ਠੀਕ ਆ। ਤੇ ਜਿਹੜੀ ਉਹ ਦੂਸਰੇ ਨੰਬਰ ਤੇ ਉਹਦਾ ਸੂਆ ਕਿੰਨਵਾਂ ਜੇ?
ਉਹ ਵੀ ਦੂਜੇ ਸੂਏ ਸੂਈ ਹੈ ਤੇ ਵੱਛੀ ਹੈ ਵੀਰ ਜੀ ਮਗਰ, ਤੇ ਉਹਨੂੰ ਮਤਲਬ ਹਫ਼ਤਾ ਹੋ ਚੱਲਿਆ ਸੂਈ ਨੂੰ।
ਉਹਦੇ ਮਗਰ ਵੀ ਵੱਛੀ ਆ ਨਾ? ਤੇ ਉਹ ਜਰਸੀ 'ਚ ਆ ਹਨਾ?
ਜਰਸੀ, ਪਿਓਰ ਜਰਸੀ ਵੇਲੋ, ਕੱਲ ਕੱਦ ਬੜੇ ਪੰਜਾਬ ਜਰਸੀ, ਬੱਚਾ ਵੀ ਮਗਰ ਵੱਛੀ ਵੀ ਜਰਸੀ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹਫ਼ਤਾ ਹੋ ਗਿਆ ਮੈਂ ਕਿਹਾ ਸੂਈ ਨੂੰ।
ਤੇ ਦੁੱਧ
ਦੁੱਧ ਇਸ ਲਈ ਵੀ ਬਹੁਤ ਜੇ ਜਰਸੀ ਦੇ ਹਿਸਾਬ ਨਾਲ ਦੁੱਧ ਪੰਦਰਾਂ ਕਿੱਲੋ ਹੈ ਟਾਈਮ ਆਪਾਂ ਮਿਣ ਕੇ ਦੇਵਾਂਗੇ, ਦੋ ਟਾਈਮ ਤਿੰਨ ਟਾਈਮ ਕੋਈ ਤਸੱਲੀ ਕਰੇ।
ਤਸੱਲੀ ਕਰਕੇ ਖੜੇ ਹੋ, ਜਿਹੜਾ ਪੰਦਰਾਂ ਲੀਟਰ ਘਰੋਂ ਚਵਾ ਦੋਗੇ।
ਮਤਲਬ ਆਈ ਮਾੜੇ ਸੇਵਾ ਤੋਂ ਆਈ ਆ, ਪਰਸੋਂ ਦੀ ਆਈ ਆ ਆਪਣੇ ਕੋਲ, ਤੇ ਅਜੇ ਤੁਹਾਨੂੰ ਪੱਠੇ ਪੁੱਠੇ ਚੋਕਰ ਚੱਕਰ ਪਾਉਣ ਡਿਆ ਇਹਨੂੰ।
ਉਹ ਵਿਖਾ ਤੇ ਤੂੰ ਕਰੀ ਜਾਂਦੇ, ਅਠਾਰਾਂ ਦਾ ਕਰੀ ਜਾਂਦੇ ਆ। ਵਿਖਾ ਉਹ ਅਠਾਰਾਂ ਦਾ ਕਰੀ ਜਾਂਦੇ।
ਦੁੱਧ ਦਾ ਜਿਹੜਾ ਚਵਾ ਦਾ ਵਿਖਾਲਾ, ਉਹ ਅਠਾਰਾਂ ਨੂੰ ਕਿੱਲੋ ਦਾ ਵੀ ਇੰਨੀ ਚਵਾਈ ਲੱਗੀ ਆ।
ਅੱਛਾ, ਤੇ ਕਿੰਨਾ ਕਰੀ ਜਾਓਗੇ ਦੁੱਧ ਦੇ?
ਆਹੋ, ਦੁੱਧ ਵੀ ਜੀ ਵੀ ਵੀਹ ਲੀਟਰ ਕਰੂਗੀ ਆਰਾਮ ਨਾਲ, ਅਜੇ ਕੋਈ ਵੰਡ ਨਹੀਂ, ਚੋਕਰ ਉਹਦਾ ਪਾਉਣ ਡਿਆ, ਪਰਸੋਂ ਹੀ ਆਈਆਂ ਆਪਣੇ ਕੋਲ।
ਤੋਰੋ ਹਾਂ ਫਿਰ ਇੱਕ ਵਾਰੀ।
ਤੇ
ਬਾਕੀ ਇਹਦੇ ਮਗਰ ਵੀ ਵੱਛੀ ਆ। ਤੇ ਥਣ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਆਹ ਵੇਖੋ ਜੀ, ਮੈਂ ਮਾੜਾ ਮਾੜਾ ਸ਼ਾਰਟ ਕੀਤਾ ਇਹ ਮਗਰ।
ਨਾਲੇ ਤੇ ਸ਼ੁਰੂ ਹੋਏ ਲੱਗੀ ਆ। ਤੇ ਬਾਕੀ ਥੱਲੇ ਆਪਾਂ ਇਹ ਵੀ ਦੇਖ ਸਕਦੇ ਚੰਗੀ ਬਣੀ ਆ ਜਰਸੀਆਂ ਦੇ ਹਿਸਾਬ ਨਾਲ, ਸਫਾਈ ਚ ਆ ਜਿਹੜੀ ਜਾਨ ਵਾਲੀ ਜਰਸੀ ਆ, ਨਿੱਗਰ ਆ ਜਿਹੜੀ ਹੈਗੀ, ਕ੍ਰੋਸ ਚ ਆ ਥੋੜੀ। ਅੱਜ ਲੈ ਆਓ ਜੀ।
ਦੇਖੋ ਫੇਰ ਦੇਖੋ ਇਹਦਾ।
ਲੈ ਜਾ,
ਬਸ ਇਧਰ ਆ ਵੇ।
ਬਾਕੀ ਠੰਡੀ ਸੀ ਦੇ ਬਿਲਕੁਲ।
ਬੰਨ ਲੈ, ਬੰਨ ਬੰਨ ਇੱਧਰ। ਬਸ ਬਸ,
ਇਹਦੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਕੋਈ ਗੱਲ ਨਹੀਂ।
ਮਤਲਬ ਢਾਈਆਂ ਕੁ ਮਿੰਟਾਂ 'ਚ ਚਵਾਈ ਹੋ ਜਾਂਦੀ ਇਹਦੀ।
ਅੱਛਾ,
ਹਾਂ, ਇੰਨੀ ਚਵਾਈ ਲੱਗੀ ਹੈ ਇਹਨੂੰ। ਬਾਕੀ ਥਾਣਾ ਵਿਖਾ ਦੋ।
ਸਾਫ ਚਵਾਈ ਬਿਲਕੁਲ ਇਹਦੀ।
ਹਾਂ, ਕੋਈ ਭੂਤ ਨਹੀਂ, ਕੋਈ ਛੱਟਾ ਨਹੀਂ।
ਹਜੇ ਆਹ ਵੇਲੇ ਤੇ ਸ਼ੁਰੂ ਹੋਣ ਹੀ ਲੱਗੀ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਕਿ ਬੇਟਾ ਕਹਿੰਦਾ ਦੁੱਧ ਜ਼ਿਆਦਾ, ਤੁਸੀਂ ਪੰਦਰਾਂ ਕਿੱਲੋ ਕਿਹਾ, ਮੈਂ ਕਿਹਾ ਚਲੋ ਕੋਈ ਨਹੀਂ, ਕਿੱਲੋ ਦੋ ਕਿੱਲੋ ਘੱਟ ਹੀ ਅਸੀਂ ਚੰਗੀ ਗੱਲ ਹੈ ਕਿ ਨਹੀਂ?
ਹਾਂਜੀ ਹਾਂਜੀ।
ਹਾਂ, ਤੇ ਚਲੋ ਜ਼ਿਆਦਾ ਤਾਂ ਪਤਾ ਹੀ ਮੈਲੇ ਤੇ ਚੱਲਣ ਲੱਗੀ, ਉਹ ਤਾਂ ਪੰਜ ਚਾਰ ਕਿੱਲੋ ਦਾ ਫਰਕ ਪਾਉਣਾ ਹੀ ਇਹਨੇ ਜੇ।
ਅੱਛਾ।
ਤੇ ਬਾਕੀ ਇਹਦੀ ਇੱਕ ਹੋਰ ਬੜੀ ਸਿਫਤ ਹੈ ਵੀਰ ਜੀ, ਇਹਦੀ ਫੈਨ ਪੰਜ ਤੋਂ ਉੱਪਰ ਆਉਂਦੀ, ਭਾਵੇਂ ਕੋਈ ਕਢਾ ਕੇ ਲੈ ਜੇ।
ਅੱਛਾ।
ਹੋਣਾ ਚਾਹੀਦਾ ਭਾਈ।
ਤੇ ਵੇਖੋ ਗਾਵਾਂ ਵਾਲੀ ਤਿੰਨ ਆਉਂਦੀ ਆ, ਸਾਢੇ ਤਿੰਨ ਆਉਂਦੀ ਆ, ਤੇ ਇਹ ਵੀ ਬੜਾ ਵਾਧਾ ਹੋਇਆ ਹਿਸਾਬ ਨਾਲ ਦੁੱਧ ਦੀ ਵੀਹ ਰੁਪਈਏ ਦੂਜੀ ਗਾਂ ਨਾਲੋਂ ਮਹਿੰਗਾ ਲੱਗ ਜਾਣਾ।
ਅੱਛਾ, ਠੀਕ ਆ।
ਹਾਂਜੀ, ਇਸ ਗੱਲ ਦੀ ਸਾਡੀ ਜ਼ਿੰਮੇਵਾਰੀ ਦੁੱਧ ਦੀ ਫੈਨ ਦੀ ਮਤਲਬ ਜੇ ਤੇ ਬਾਕੀ ਜੇ ਇਹ ਚੀਜ਼ਾਂ ਨਾ ਨਿਕਲ ਤੇ ਅਸੀਂ ਪੰਜ ਦਸ ਹਜ਼ਾਰ ਰੁਪਈਆ ਜੁਰਮਾਨਾ ਭਰਨ ਨੂੰ ਤਿਆਰ ਨਹੀਂ, ਕਿਉਂਕਿ ਕਿਸੇ ਥਾਣੇ ਚ ਆਉਣਾ ਵਾ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਹਾਂਜੀ, ਬਸ।
ਤੇ ਮੁੱਲ ਇਹਦਾ?
ਮੁੱਲ ਵੀ ਇਹਦਾ ਫੋਨ ਤੇ ਕਰ ਦਈਏ।
ਅੱਛਾ, ਇਹਦਾ ਫੋਨ ਤੇ ਕਰ ਦੇਣਾ, ਜੋੜੇ ਤੇ ਫੋਨ ਤੇ।
ਹਾਂਜੀ, ਫੋਨ ਤੇ ਕਰ ਹਾਂਜੀ, ਚਲੋ ਮੁੱਲ ਤਾਂ ਜਾਇਜ਼ ਹੀ ਹੈ ਵੀਰ ਜੀ, ਦੇ ਦਾਂਗੇ ਜਰਸੀ ਦੀ।
ਤੇ ਬਾਕੀ ਇਹ ਫਿਰ?
ਚਲੋ ਨਹੀਂ ਇੰਨੇ ਸੰਘਣੇ ਦੁੱਧ ਵਾਲੀ ਲੱਭਦੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਮੁੱਲ ਤੇ ਭਾਵੇਂ ਸੱਠ ਪੈਂਹਠ ਹੀ ਕਰ ਲਈਏ ਇਹਦਾ, ਬਾਕੀ ਦੁੱਧ ਵੀਹ ਕਿੱਲੋ ਦੀ ਸਾਡੀ ਗਰੰਟੀ ਇਹਦੀ।
ਅੱਛਾ, ਠੀਕ।
ਬਾਕੀ ਮਾਂਤਰ ਕਰਦਾ ਵਿੱਚੋਂ।
ਹਾਂ ਹਾਂਜੀ, ਉਹ ਹੋ ਜਾਊਗਾ ਤੁਹਾਨੂੰ ਫੋਨ ਲਾਵੇ।
ਮਾਨ ਤਾਨ ਤੇ ਮੌਕੇ ਤੇ ਕਰ ਦੋਗੇ? ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਹੋਰ ਕੁਛ ਕਹਿਣਾ ਫਿਰ?
ਬਸ ਮਿਹਰਬਾਨੀ ਸਾਰੇ।
ਬਾਕੀ ਹੋਰ ਕੁਛ ਆਪਣੇ ਫੈਨਸ ਨੂੰ ਕਹਿਣਾ ਹੋਵੇ ਕੁਛ?
ਹੋਰ ਹੋਰ ਟਾਈਮ ਸੇ ਇਹੋ ਨਵੇਂ ਸਾਲ ਦੀਆਂ ਵਧਾਈਆਂ, ਉਹ ਨਵੇਂ ਸਾਲ 'ਤੇ ਪਾਵਾਂਗੇ ਵੀਡੀਓ ਹੁਣ।
ਅੱਛਾ, ਹੁਣ ਨਵੇਂ ਸਾਲ ਤੇ।
ਹਾਂ, ਨਵੇਂ ਸਾਲ ਰਹਿ ਗਏ ਦੋ ਦਿਨ 'ਚ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਹਾਂ ਹਾਂ।
ਬਾਕੀ ਜੋ ਵੀ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚੱਕ ਕੇ ਤਸੱਲੀ ਕਰਕੇ ਖੜੋ ਜੀ।